ਹੈਲੋ ਸਟੂਡੈਂਟਸ, C++ ਦੇ ਪੇਪਰ ਵਾਸਤੇ ਆਪਾਂ ਨੂੰ ਜਿਹੜਾ ਹੈਗਾ ਇੱਕ ਕਾਮਨ ਜਿਹਾ ਕੋਡ ਹੈ, ਜਿਹੜਾ 5-6 ਟੌਪਿਕਾਂ ਦੇ ਵਿੱਚ ਲਿਖਿਆ ਜਾ ਸਕਦਾ। ਇਹਦੇ ਵਿੱਚ ਆਪਾਂ ਨੇ ਕੋਲੇ simple class and object, constructor, destructor, ਇਹਦੇ ਨਾਲ friend function ਅਤੇ operator overloading. ਚਾਰੋਂ ਟੌਪਿਕ ਦੇ ਉੱਪਰ ਜੇ ਕੋਈ ਕੁਐਸਚਨ ਆਉਂਦਾ ਹੈ ਤਾਂ ਆਪਾਂ ਸੇਮ ਪ੍ਰੋਗਰਾਮ ਚਾਰੇ ਐਗਜ਼ਾਮਪਲਾਂ ਦੇ ਵਿੱਚ ਲਾਇਆ ਜਾ ਸਕਦਾ। ਇਸ ਕੋਡ ਨੂੰ ਆਪਾਂ ਦੇਖਦੇ ਹਾਂ ਥੋੜ੍ਹਾ ਜਿਹਾ। ਇਹਦੇ ਵਿੱਚ ਆਪਾਂ ਨੇ, ਜਿਵੇਂ ਮੈਂ ਕਲਾਸ 'ਚ ਵੀ ਕਰਾਇਆ, complex ਨੰਬਰ ਦੀ ਜਿਹੜੀ ਕਲਾਸ ਹੈ ਉਹ ਇੰਪਲੀਮੈਂਟ ਕੀਤੀ ਹੈ। ਪ੍ਰਾਈਵੇਟ ਸੈਕਸ਼ਨ ਦੇ ਵਿੱਚ ਇਹਦੇ ਰੀਅਲ ਅਤੇ ਇਮੈਜਨਰੀ ਪਾਰਟ ਆ ਗਏ। ਉਸ ਤੋਂ ਬਾਅਦ 'ਚ ਇੱਕ ਇਨਪੁਟ ਫੰਕਸ਼ਨ ਆ ਗਿਆ ਜਿਹੜਾ ਕਿ ਇਹਨਾਂ ਦੋਨਾਂ ਨੂੰ ਇਨਪੁਟ ਕਰਾਉਂਦਾ, ਅਤੇ ਇੱਕ ਆ ਗਿਆ ਪ੍ਰਿੰਟ ਫੰਕਸ਼ਨ ਜਿਹੜਾ complex ਨੰਬਰ ਨੂੰ ਉਹਦੀ ਨੋਟੇਸ਼ਨ 'ਚ ਪ੍ਰਿੰਟ ਕਰਾਉਂਦਾ। ਠੀਕ ਹੈ, ਜੇ ਇਮੈਜਨਰੀ ਪਾਰਟ ਨੈਗੇਟਿਵ ਹੈ ਤਾਂ ਮਾਈਨਸ ਇਮੈਜਨਰੀ ਪਾਰਟ ਆ ਜਾਏਗਾ। ਠੀਕ ਹੈ, ਇਸ ਤਰੀਕੇ ਨਾਲ ਜੇ ਇਮੈਜਨਰੀ ਪਾਰਟ ਪੋਜ਼ੀਟਿਵ ਹੈ ਤਾਂ ਪਲੱਸ ਦਾ ਸਿੰਬਲ ਪ੍ਰਿੰਟ ਕੀਤਾ ਜਾਊਗਾ। ਇਹਦੇ ਨਾਲ ਹੀ ਇੱਕ ਫੰਕਸ਼ਨ ਹੈ, ਮੈਂਬਰ ਫੰਕਸ਼ਨ, ਜਿਹੜਾ ਕਲਾਸ ਦਾ ਹੈਗਾ। ਇਹਦੇ ਵਿੱਚ ਇੱਕ ਆਬਜੈਕਟ ਪਾਸ ਹੁੰਦਾ। ਇਹ ਕੀ ਕਰਦਾ? ਦੋ ਆਬਜੈਕਟ ਨੂੰ ਐਡ ਕਰਦਾ, ਯਾਨੀ ਕਿ ਦੋ complex ਨੰਬਰ ਨੂੰ ਐਡ ਕਰਦਾ। ਇੱਕ ਤਾਂ ਜਿਹਦੇ ਨਾਮ ਨਾਲ ਫੰਕਸ਼ਨ ਨੂੰ ਕਾਲ ਕੀਤਾ ਹੋਊਗਾ ਡਾਟ ਆਪਰੇਟਰ ਲਾ ਕੇ, ਉਹਨੂੰ ਉਹਦਾ ਡਾਟਾ ਆਪਾਂ ਇੱਥੇ ਕੱਢਿਆ ਹੋਇਆ, ਅਤੇ ਇੱਕ ਜਿਹੜਾ ਆਬਜੈਕਟ ਪਾਸ ਹੋਇਆ ਉਹਦਾ ਡਾਟਾ। ਇਹਨਾਂ ਦੋਨਾਂ ਨੂੰ ਐਡ ਕਰਕੇ ਤੀਸਰੇ complex ਨੰਬਰ 'ਚ ਐਡ ਕਰੇਗਾ ਅਤੇ ਤੀਜਾ complex ਨੰਬਰ ਵਾਪਸ ਭੇਜ ਦਿੱਤਾ ਜਾਏਗਾ। ਇਹ ਉੱਥੇ ਕੰਮ ਆਊਗਾ ਜਿੱਥੇ ਆਪਣੇ ਕੋਲ ਕੁਐਸਚਨ ਆਉਂਦਾ ਹੈ ਕਿ ਫੰਕਸ਼ਨਸ ਦੇ ਵਿੱਚੋਂ ਆਬਜੈਕਟ ਨੂੰ ਰਿਟਰਨ ਕਰਵਾਉਣਾ ਹੈ। ਨੀਚੇ ਇਹਦੇ ਤਿੰਨ ਕੰਸਟਰਕਟਰ ਬਣਾਏ ਹੋਏ ਨੇ। ਇਹ ਹੈਗਾ ਡਿਫਾਲਟ ਕੰਸਟਰਕਟਰ ਜਿਹੜਾ ਕਿ 0 0 ਕਰਦਾ ਪਿਆ। ਇਹ ਹੈਗਾ ਪੈਰਾਮੀਟਰਾਈਜ਼ਡ ਕੰਸਟਰਕਟਰ ਜਿਹੜਾ ਪਾਸ ਕੀਤੇ ਆਰਗੂਮੈਂਟ ਨੂੰ ਦੇ ਨਾਲ ਇਨੀਸ਼ੀਅਲਾਈਜ਼ ਕਰਦਾ ਪਿਆ। ਤੀਸਰਾ ਹੈਗਾ ਕਾਪੀ ਕੰਸਟਰਕਟਰ, ਯਾਨੀ ਕਿ ਇੱਕ complex ਨੰਬਰ ਨੂੰ ਹੀ ਡੁਪਲੀਕੇਟ ਕਾਪੀ ਕਰਕੇ ਨਵਾਂ complex ਨੰਬਰ ਕਰੰਟ ਜਿਹੜਾ ਹੈਗਾ ਉਹ ਬਣਾਉਣਾ। ਇਹ ਲਾਈਨ ਇਹਦੇ 'ਚ ਐਕਸਟਰਾ ਗਲਤੀ ਨਾਲ ਲਿਖੀ ਗਈ ਹੈ, ਇਹ ਲਾਈਨ ਹੈ ਨਹੀਂ ਗੀ ਇਹਦੇ 'ਚ। ਠੀਕ ਹੈ, ਸਿੰਪਲ ਕਰੰਟ object ਦਾ ਰੀਅਲ ਨੰਬਰ, ਰੀਅਲ ਪਾਰਟ ਹੈ ਜਿਹੜਾ ਉਹ ਪਾਸ ਕੀਤੇ ਆਬਜੈਕਟ ਦਾ ਰੀਅਲ ਪਾਰਟ ਅਤੇ ਇਮੈਜਨਰੀ ਪਾਰਟ ਪਾਸ ਕੀਤੇ ਆਬਜੈਕਟ ਦਾ ਇਮੈਜਨਰੀ ਪਾਰਟ ਨਾਲ ਕਾਪੀ ਕਰਕੇ ਇਹ ਆਪਾਂ ਕਰ ਲਾਂਗੇ। ਇਸ ਤੋਂ ਬਾਅਦ 'ਚ ਆਪਣੇ ਕੋਲੇ destructor ਆਉਂਦਾ ਹੈ। ਠੀਕ ਹੈ, destructor ਤੋਂ ਬਾਅਦ 'ਚ ਉਹੀ ਜਿਹੜਾ ਐਡ ਕਰਨ ਦਾ ਕੰਮ ਆਪਾਂ ਇੱਥੇ ਕਰ ਰਹੇ ਸੀਗੇ ਉੱਪਰ, ਇਹਦੇ ਵਿੱਚ ਦੋ complex ਨੰਬਰ ਨੂੰ ਕਰੰਟ ਆਬਜੈਕਟ 'ਤੇ ਜਿਹੜਾ ਪਾਸ ਕੀਤਾ ਆਬਜੈਕਟ ਹੈ ਉਹਨਾਂ ਨੂੰ ਜੋੜਨ ਦਾ, ਉਹੀ ਕੰਮ ਆਪਾਂ ਇੱਥੇ operator overloading ਦੇ ਫੰਕਸ਼ਨ ਬਣਾ ਕੇ ਕੀਤਾ, ਉਹ operator overloading ਕੀਤਾ ਪਲੱਸ ਦਾ। ਇਸੇ ਤਰੀਕੇ ਨਾਲ ਇੱਕ friend function ਬਣਾਇਆ, ਇਹਦੇ ਵਿੱਚ ਵੀ operator overload ਕੀਤਾ, ਪਰ ਇਹਦੇ 'ਚ ਆਪਾਂ ਮਾਈਨਸ ਨੂੰ ਓਵਰਲੋਡ ਕੀਤਾ ਕਿ ਇਹ ਦੋ complex ਨੰਬਰ ਦੀ ਸਬਟਰੈਕਸ਼ਨ ਕਰੂਗਾ। ਇਹਨੂੰ ਬਣਾਇਆ ਬਾਹਰ ਹੋਇਆ ਇਸ ਫੰਕਸ਼ਨ ਨੂੰ, ਕਿਉਂਕਿ class ਦਾ friend function ਹੈ, ਇਸ ਲਈ class ਦਾ ਜਿਹੜਾ ਰੀਅਲ ਅਤੇ ਇਮੈਜਨਰੀ ਪ੍ਰਾਈਵੇਟ ਡਾਟਾ ਉਹ ਸਿੱਧਾ ਐਕਸੈਸ ਕਰ ਸਕੂਗਾ। ਉਹਨਾਂ ਦੀ ਸਬਟਰੈਕਟ ਕਰਕੇ ਜਿਹੜਾ ਰਿਜ਼ਲਟ ਹੈ ਉਹ ਆਪਾਂ ਆਬਜੈਕਟ ਰਿਟਰਨ ਕਰਵਾਇਆ। ਇਹ ਤੋਂ ਬਾਅਦ 'ਚ ਆ ਗਿਆ ਮੇਨ ਫੰਕਸ਼ਨ, ਜਿਹਦੇ ਵਿੱਚ ਆਪਾਂ ਨੇ ਪਹਿਲਾਂ ਤਾਂ ਸਿੰਪਲੀ ਦੋ ਆਬਜੈਕਟਸ ਨੂੰ ਕ੍ਰੀਏਟ ਕੀਤਾ ਅਤੇ ਉਹਨਾਂ ਦਾ ਡਾਟਾ ਇਨਪੁਟ ਫੰਕਸ਼ਨ ਨਾਲ ਇਨਪੁਟ ਕਰਵਾਇਆ, ਫਿਰ ਪ੍ਰਿੰਟ ਕਰਵਾਇਆ। ਹੁਣ ਜੇ ਤਾਂ ਆਪਣੇ ਕੋਲੇ ਪੇਪਰ ਦੇ ਵਿੱਚ ਕੁਐਸਚਨ ਆਉਂਦਾ simple class ਨੂੰ ਕਿਵੇਂ ਬਣਾਉਣਾ ਹੈ, ਆਬਜੈਕਟ ਨੂੰ ਕਿਵੇਂ ਬਣਾਉਣਾ ਹੈ ਅਤੇ ਆਪਾਂ ਨੇ ਪ੍ਰਾਈਵੇਟ ਡਾਟਾ ਕਿਵੇਂ ਐਕਸੈਸ ਕਰਨਾ ਹੈ, ਅਗਰ ਸਿੰਪਲ ਕੁਐਸਚਨ ਆਉਂਦਾ class ਅਤੇ ਆਬਜੈਕਟ ਦਾ, ਫਿਰ ਤਾਂ ਆਪਾਂ ਨੇ ਸਿਰਫ ਅਤੇ ਸਿਰਫ ਇਸ ਦੀ ਕੀ ਹੈ, class ਬਣਾ ਕੇ ਆਉਣੀ ਹੈ। ਠੀਕ ਹੈ, ਇਹ ਆਪਣੇ ਕੋਲੇ class ਬਣ ਜੂਗੀ, ਦੋਨੇ ਡਾਟਾ ਲੈ ਮੈਂਬਰ ਲਏ ਜਾਣਗੇ ਅਤੇ ਇਨਪੁਟ ਅਤੇ ਪ੍ਰਿੰਟ ਫੰਕਸ਼ਨ। ਫਿਰ ਆਪਾਂ class ਇੱਥੇ ਖਤਮ ਕਰ ਦਿਆਂਗੇ, ਇਹਦੇ ਬਾਅਦ 'ਚ ਇੱਕ ਸੈਮੀਕੋਲਨ ਹੋਰ ਪਾ ਕੇ class ਇੱਥੇ ਖਤਮ ਕਰ ਦਿਆਂਗੇ। ਉਸ 'ਚ ਆਪਾਂ ਨੂੰ constructor ਅਤੇ ਫੰਕਸ਼ਨ ਕੁਛ ਵੀ ਬਣਾਉਣ ਦੀ ਜ਼ਰੂਰਤ ਨਹੀਂ ਹੈਗੀ। ਠੀਕ ਹੈ, ਜੇ ਆਪਣੇ ਕੋਲੇ simple ਪ੍ਰੋਗਰਾਮ ਆਉਂਦਾ class ਅਤੇ object ਦਾ, ਫਿਰ ਆਪਾਂ ਨੂੰ ਆਹ ਸਾਰਾ ਕੁਛ ਬਣਾਉਣ ਦੀ ਲੋੜ ਨਹੀਂ ਹੈਗੀ, ਸਿੰਪਲ ਆਪਾਂ ਉੱਥੇ ਤੱਕ ਹੀ ਰੱਖਾਂਗੇ। ਈਵਨ ਕਿ operator overload ਦੀ ਵੀ ਜ਼ਰੂਰਤ ਨਹੀਂ। ਅਤੇ ਮੇਨ ਫੰਕਸ਼ਨ 'ਚ ਆਪਾਂ ਸਿੰਪਲੀ class ਦੇ ਆਬਜੈਕਟ ਬਣਾਵਾਂਗੇ ਅਤੇ ਉਹਨਾਂ ਦੇ ਇਨਪੁਟ ਕਰਾਵਾਂਗੇ ਡਾਟਾ ਅਤੇ ਪ੍ਰਿੰਟ ਕਰਾਵਾਂਗੇ। ਮੇਨ ਫੰਕਸ਼ਨ ਵੀ ਆਪਣਾ ਇੱਥੇ ਤੱਕ ਖਤਮ ਹੋ ਜਾਊਗਾ, ਨੀਚੇ ਵਾਲਾ ਪੋਰਸ਼ਨ ਉਹ 'ਚ ਨਹੀਂ ਹੋਊਗਾ। ਯਾਨੀ ਕਿ simple ਪ੍ਰੋਗਰਾਮ ਜੇ ਆਪਣੇ ਕੋਲੇ class and object ਦਾ ਆਉਂਦਾ, ਉਹਦੇ ਵਿੱਚ ਆਪਾਂ ਨੇ ਸਿਰਫ class ਬਣਾਉਣੀ ਹੈ ਅਤੇ ਉਸਦੇ ਜਿਹੜੇ ਫੰਕਸ਼ਨ ਨੇ ਉਹਨਾਂ ਨੂੰ। ਇਸ ਤੋਂ ਬਾਅਦ ਜੇ ਆਪਣੇ ਕੋਲੇ ਪੇਪਰ 'ਚ ਕੁਐਸਚਨ ਆਉਂਦਾ ਹੈ ਕਿ ਆਬਜੈਕਟ ਨੂੰ ਰਿਟਰਨ ਕਰਵਾਉਣਾ ਹੈ ਫੰਕਸ਼ਨ 'ਚੋਂ, ਫੰਕਸ਼ਨ ਦੇ ਵਿੱਚ ਨਵਾਂ ਆਬਜੈਕਟ ਬਣਾ ਕੇ ਉਸਨੂੰ ਰਿਟਰਨ ਬਣਾਉਣਾ ਹੈ, ਜਾਂ ਪੇਪਰ 'ਚ ਕੁਐਸਚਨ ਆਉਂਦਾ ਕਿ create a program to explain function returning object, ਫਿਰ ਆਪਾਂ ਨੂੰ class ਦੀ ਡੈਫੀਨੇਸ਼ਨ ਦੇ ਨਾਲ ਨਾਲ ਆਪਾਂ ਨੂੰ ਆਹ ਐਡ ਫੰਕਸ਼ਨ ਬਣਾ ਕੇ ਆਉਣਾ। ਇਹ ਐਡ ਫੰਕਸ਼ਨ ਕੀ ਕਰਦਾ ਹੈ? ਦੋ complex ਨੰਬਰਾਂ ਨੂੰ, ਕਰੰਟ ਆਬਜੈਕਟ ਨੂੰ ਅਤੇ ਪਾਸ ਕੀਤੇ ਆਬਜੈਕਟ ਨੂੰ ਐਡ ਕਰਕੇ ਤੀਜਾ complex ਨੰਬਰ ਬਣਾ ਕੇ ਉਸਨੂੰ ਰਿਟਰਨ ਕਰਦਾ। ਫਿਰ ਉਸ ਐਗਜ਼ਾਮਪਲ ਦੇ ਵਿੱਚ ਆਪਾਂ ਨੂੰ class ਇੱਥੇ ਤੱਕ ਲਿਖਣੀ ਪਊਗੀ, constructor ਦੀ ਜ਼ਰੂਰਤ ਨਹੀਂ, operator overloading ਫੰਕਸ਼ਨ ਦੀ ਜ਼ਰੂਰਤ ਨਹੀਂ, friend function ਦੀ ਜ਼ਰੂਰਤ ਨਹੀਂ। ਮੇਨ ਫੰਕਸ਼ਨ ਦੇ ਵਿੱਚ ਆਪਾਂ ਨੇ ਦੋ complex ਨੰਬਰ ਬਣਾਏ, ਤੀਸਰਾ complex ਨੰਬਰ ਇਸ ਦੀ ਆਪਾਂ ਨੂੰ ਜ਼ਰੂਰਤ ਨਹੀਂ। ਫਿਰ ਆਪਾਂ ਇੱਕ ਆਹ ਜ਼ਰੂਰ ਲਿਖ ਕੇ ਆਉਣਾ ਹੈ, ਠੀਕ ਹੈ। ਇਹਦੇ ਵਿੱਚ ਆਪਾਂ ਨੇ ਉਸ ਐਡ ਫੰਕਸ਼ਨ ਨੂੰ ਕਾਲ ਕਰਕੇ ਕਰੰਟ ਆਬਜੈਕਟ C1 ਤੇ C2 ਨੂੰ ਐਡ ਕੀਤਾ ਤੇ ਇੱਕ ਆਬਜੈਕਟ ਰਿਟਰਨ ਕਰਵਾਇਆ, ਜਿਹੜਾ ਕਿ C5 'ਚ ਆ ਜਾਏਗਾ, ਤੇ ਉਸਨੂੰ ਬਾਅਦ 'ਚ ਪ੍ਰਿੰਟ ਕੀਤਾ। ਯਾਨੀ ਕਿ ਇਸ ਐਗਜ਼ਾਮਪਲ ਦੇ ਵਿੱਚ ਆਪਾਂ ਇੱਕ ਆਬਜੈਕਟ ਨੂੰ ਫੰਕਸ਼ਨ 'ਚੋਂ ਬਣਾ ਕੇ ਵਾਪਸ ਭੇਜਣਾ। ਤਾਂ ਜੇ ਆਪਣੇ ਕੋਲੇ ਇਹ ਕੁਐਸਚਨ ਆਉਂਦਾ ਤਾਂ ਆਪਾਂ ਨੇ ਇਹ ਫੰਕਸ਼ਨ ਵਿੱਚ ਲਾ ਦੇਣਾ। ਇਸ ਤੋਂ ਅੱਗੇ ਜੇ ਆਪਣੇ ਕੋਲੇ constructor ਦਾ ਕੁਐਸਚਨ ਆਉਂਦਾ, constructor ਆਪਾਂ ਤਾਂ ਹੀ ਬਣਾਉਣੇ ਨੇ ਜੇ ਆਪਣੇ ਕੋਲੇ constructor ਦਾ ਕੁਐਸਚਨ ਹੈ, ਠੀਕ ਹੈ। ਤਾਂ ਉਹਦੇ ਵਿੱਚ ਆਪਾਂ ਨੇ ਕੋਲੇ class ਦਾ ਡਾਟਾ, ਉਹਦੇ ਵਿੱਚ ਆਪਾਂ ਨੂੰ ਫਿਰ ਇਨਪੁਟ ਤੇ ਪ੍ਰਿੰਟ ਫੰਕਸ਼ਨ ਜੇ ਬਣਾਉਣੇ ਨੇ ਤਾਂ ਠੀਕ ਹੈ, ਜੇ ਨਹੀਂ ਵੀ ਬਣਾਉਂਗੇ ਤਾਂ ਕੋਈ ਗੱਲ ਨਹੀਂ, ਕਿਉਂਕਿ ਆਪਣਾ ਮੇਨ ਫੋਕਸ constructor 'ਤੇ ਉੱਪਰ ਹੋਣਾ ਚਾਹੀਦਾ ਫਿਰ ਉਸ ਕੁਐਸਚਨ ਦੇ ਵਿੱਚ। ਫਿਰ ਆਪਣੇ ਕੋਲੇ constructor ਬਣਾਉਣੇ ਨੇ, ਇਹ ਜ਼ਰੂਰੀ ਨੇ ਬਣਾਉਣੇ, ਤੇ destructor ਬਣਾਉਣੇ ਨੇ। Constructor ਦੀਆਂ ਤਿੰਨੋਂ ਟਾਈਪ ਇਹਦੇ ਵਿੱਚ ਲਿਖੀਆਂ ਹੋਈਆਂ ਨੇ। ਡਿਫਾਲਟ constructor ਆ ਗਿਆ, ਇਹ ਪੈਰਾਮੀਟਰਾਈਜ਼ਡ ਆ ਗਿਆ, ਇਹ ਕਾਪੀ ਆ ਗਿਆ, ਜਿਹੜਾ ਕਿ ਇੱਕ ਆਬਜੈਕਟ ਦੀ ਡੁਪਲੀਕੇਟ ਕਾਪੀ ਬਣਾ ਕੇ ਦੂਜਾ ਆਬਜੈਕਟ ਕ੍ਰੀਏਟ ਕਰਦਾ ਹੈ। ਇਨਪੁਟ ਤੇ ਪ੍ਰਿੰਟ ਫੰਕਸ਼ਨ ਤਾਂ ਹੋਏਗਾ ਹੀ ਹੋਏਗਾ। ਇਨਪੁਟ ਫੰਕਸ਼ਨ ਤੁਸੀਂ ਲੈਣਾ ਤਾਂ ਬਣਾ ਸਕਦੇ ਹੋ, ਪਰ constructor ਤੇ destructor ਇਹ ਜ਼ਰੂਰ ਬਣੇ ਹੋਣੇ ਚਾਹੀਦੇ ਨੇ। friend function ਦੀ ਜ਼ਰੂਰਤ ਨਹੀਂ ਆਪਾਂ ਨੂੰ ਇਸ ਦੇ ਵਿੱਚ, ਜੇ ਕੁਐਸਚਨ ਇਕੱਲਾ constructor ਤੇ destructor ਦਾ ਹੈਗਾ। ਤਾਂ ਉਹਦੇ ਵਿੱਚ ਆਪਾਂ ਕੀ ਕਰਾਂਗੇ? ਇਹ ਵਾਲਾ ਕੋਡ ਵੀ ਜ਼ਰੂਰੀ ਨਹੀਂ ਹੈਗਾ। ਆਪਾਂ ਪੈਰਾਮੀਟਰਾਈਜ਼ਡ constructor ਦੇ ਨਾਲ ਜਾਂ ਆ ਵੈਸੇ ਡਿਫਾਲਟ constructor ਦੇ ਨਾਲ ਹੀ ਬਣੇ ਹੋਏ ਨੇ ਆਬਜੈਕਟ, ਆਹ ਕੋਡ ਵੀ ਲੈ ਸਕਦੇ ਹਾਂ। ਇੱਥੇ ਪੈਰਾਮੀਟਰਾਈਜ਼ਡ constructor ਕਾਲ ਹੋ ਰਿਹਾ, ਇੱਥੇ ਕਾਪੀ constructor ਕਾਲ ਹੋ ਰਿਹਾ, ਠੀਕ ਹੈ। ਇਹ ਆਪਾਂ ਇੰਨਾ ਕੋਡ ਹੀ ਬਣਾ ਕੇ ਉਹਦੇ ਵਿੱਚ ਲਿਖ ਸਕਦੇ ਹਾਂ ਇੱਥੇ ਤੱਕ। ਜੇ ਆਪਣੇ ਕੋਲੇ constructor ਤੇ destructor ਦੀ ਐਗਜ਼ਾਮਪਲ ਲਿਖਣੀ ਹੈ ਤਾਂ ਪਹਿਲਾਂ ਥਿਊਰੀ ਲਿਖਿਓ, constructor ਦੀਆਂ ਟਾਈਪਸ ਡਿਸਕਸ ਕਰਿਓ, ਫਿਰ ਉਹਨਾਂ ਦੀ ਐਗਜ਼ਾਮਪਲ class ਬਣਾ ਕੇ, ਇਹੀ class complex number ਦੀ ਬਣਾ ਕੇ ਉਹਦੇ ਵਿੱਚ ਆਪਾਂ ਇਸ ਨੂੰ ਕਰ ਸਕਦੇ ਹਾਂ। ਇਸ ਤੋਂ ਬਾਅਦ ਜੇ ਆਪਣੇ ਕੋਲੇ ਕੁਐਸਚਨ ਆਉਂਦਾ operator overloading ਦਾ, ਕਿਉਂਕਿ operator overloading ਦੀ ਐਗਜ਼ਾਮਪਲ ਦੋ complex ਨੰਬਰ ਨੂੰ ਐਡ ਕਰਨ ਦੀ ਜਾਂ ਸਬਟਰੈਕਟ ਕਰਨ ਦੀ ਬਹੁਤ ਵਧੀਆ ਹੈਗੀ ਹੈ। ਉੱਥੇ ਹੀ ਆਪਾਂ ਨੇ ਇਹ ਵਾਲਾ ਜਿਹੜਾ ਫੰਕਸ਼ਨ ਹੈ, ਮੈਂਬਰ ਫੰਕਸ਼ਨ ਬਣਾਇਆ operator overloading ਕਰਨ ਵਾਸਤੇ, ਇਹ ਲਿਖ ਕੇ ਆਉਣਾ ਹੈ। ਇਹ ਆਪਾਂ ਨਾਰਮਲ ਜੇ class object ਦਾ ਕੁਐਸਚਨ ਹੈ ਜਾਂ constructor destructor ਦਾ ਕੁਐਸਚਨ ਹੈ, ਉਹਦੇ ਵਿੱਚ ਲਿਖਣ ਦੀ ਜ਼ਰੂਰਤ ਨਹੀਂ। ਇਹ ਕੋਡ ਤਾਂ ਹੀ ਲਿਖਣਾ ਹੈ, ਇਹ ਕੋਡ ਤੇ ਇੱਕ friend function ਨੂੰ ਯੂਜ਼ ਕਰਕੇ operator overloading ਕਿਵੇਂ ਕਰਨੀ ਹੈ, ਇੱਕ ਇਹ ਕੋਡ। ਜੇ friend function ਦੇ ਨਾਲ ਪੁੱਛੀ ਹੈ operator overloading, ਫਿਰ ਇਹ ਵਾਲਾ ਨੀਚੇ ਵਾਲਾ ਬਣੇਗਾ। ਜੇ ਨਾਰਮਲ ਮੈਂਬਰ ਫੰਕਸ਼ਨ ਨਾਲ ਪੁੱਛੀ ਹੈ, ਫਿਰ ਆ ਉੱਪਰ ਵਾਲਾ ਬਣੇਗਾ। ਜੇ ਕੁਛ ਵੀ ਨਹੀਂ ਮੈਂਸ਼ਨ ਕੀਤਾ ਕੁਐਸਚਨ ਦੇ ਵਿੱਚ, ਸਿਰਫ ਇਹੀ ਹੈ ਕਿ operator overloading ਦੀਆਂ ਟਾਈਪਸ ਤੇ ਉਹਨੂੰ ਕਿਵੇਂ ਇੰਪਲੀਮੈਂਟ ਕੀਤਾ ਜਾਂਦਾ ਉਹ ਲਿਖਣਾ, ਫਿਰ ਤੁਸੀਂ ਦੋਨੇ ਕਰਨੇ ਪੈਣਗੇ ਤੁਹਾਨੂੰ, ਮੈਂਬਰ ਫੰਕਸ਼ਨ ਨਾਲ ਕਿਵੇਂ ਕਰਨੀ ਹੈ ਤੇ friend function ਨਾਲ ਕਿਵੇਂ ਕਰਨੀ ਹੈ। friend function ਦੇ ਲਈ ਇਹ ਫਰੈਂਡ ਬਣਾਉਣਾ ਜ਼ਰੂਰੀ ਹੈ class ਦੇ ਵਿੱਚ। friend function ਨਾਲ ਆਪਾਂ ਨੇ ਮਾਈਨਸ operator ਨੂੰ ਕੀਤਾ ਤੇ ਜਿਹੜਾ ਮੈਂਬਰ ਫੰਕਸ਼ਨ ਹੈ ਉਹਦੇ ਨਾਲ ਪਲੱਸ ਆਪਰੇਟਰ ਨੂੰ ਕੀਤਾ। ਤਾਂ ਇਹ ਜ਼ਰੂਰ ਧਿਆਨ ਦੇਣਾ ਕਿ ਕਿਹੜੇ ਕੁਐਸਚਨ ਦੇ ਵਿੱਚ ਕਿਹੜਾ ਫੰਕਸ਼ਨ ਲਿਖਣਾ ਜ਼ਰੂਰੀ ਹੈ। ਤਾਂ ਇੱਥੇ ਇਹਨਾਂ ਨੂੰ ਕਾਲ ਕੀਤਾ ਅਤੇ ਜੇ ਆਪਣੇ ਕੋਲ operator overloading ਦਾ ਕੁਐਸਚਨ ਆ ਜਾਂਦਾ ਤਾਂ ਦੋ complex ਨੰਬਰ ਆਪਾਂ ਬਣਾ ਕੇ, ਠੀਕ ਹੈ, ਉਸ ਤੋਂ ਬਾਅਦ 'ਚ ਇੱਥੇ ਉਹਨਾਂ ਨੂੰ ਐਡ ਕੀਤਾ ਪਲੱਸ ਆਪਰੇਟਰ ਲਾ ਕੇ, ਇੱਥੇ ਉਹਨਾਂ ਨੂੰ ਸਬਟਰੈਕਟ ਕੀਤਾ ਮਾਈਨਸ ਆਪਰੇਟਰ ਲਗਾ ਕੇ। ਫਿਰ ਆਪਾਂ ਨੂੰ ਆਹ ਵਾਲਾ ਪੋਰਸ਼ਨ ਬਣਾਉਣ ਦੀ, ਲਿਖਣ ਦੀ ਜ਼ਰੂਰਤ ਨਹੀਂ ਹੈਗੀ, ਠੀਕ ਹੈ। operator overloading 'ਚ ਆਪਾਂ ਇਕੱਲੇ ਆਪਰੇਟਰ ਵਾਲੇ ਫੰਕਸ਼ਨ, constructor ਵੀ ਉਹਦੇ ਵਿੱਚ ਜੇ ਬਣਾਉਣਾ ਹੈ ਤਾਂ ਬਣਾ ਸਕਦੇ ਹੋ, constructor ਦੀ ਵੀ ਜ਼ਰੂਰਤ ਨਹੀਂ ਉਹਦੇ ਵਿੱਚ। ਜੇ ਆਪਣੇ ਕੋਲ ਇਕੱਲਾ operator overloading ਦਾ ਫੰਕਸ਼ਨ ਹੀ ਪੁੱਛਿਆ ਤਾਂ ਉਹਦੇ ਵਿੱਚ ਆਪਾਂ ਇਨਪੁਟ ਅਤੇ ਆਊਟਪੁੱਟ ਫੰਕਸ਼ਨ ਤਾਂ ਬਣਾਵਾਂਗੇ, ਇਹ ਫੰਕਸ਼ਨ ਬਣੇਗਾ, ਇਹ ਬਣੇਗਾ। ਫਿਰ ਆਪਣੇ ਕੋਲ constructor ਦੀ ਜ਼ਰੂਰਤ ਨਹੀਂ, ਜੇ ਆਪਣੇ ਕੋਲੇ ਇਹਦੀ ਵੀ ਜ਼ਰੂਰਤ ਨਹੀਂ, destructor ਦੀ ਵੀ ਜ਼ਰੂਰਤ ਨਹੀਂ। ਜੇ ਆਪਣੇ ਕੋਲ ਕੁਐਸਚਨ ਹੀ operator overloading ਦਾ ਤਾਂ ਆਪਾਂ ਸਿਰਫ class 'ਤੇ ਇਨਪੁੱਟ 'ਤੇ ਪ੍ਰਿੰਟ ਫੰਕਸ਼ਨ ਬਣਾਵਾਂਗੇ ਅਤੇ operator overloading ਦਾ ਜਿਹੜਾ ਫੰਕਸ਼ਨ ਹੈਗਾ using friend function ਜਾਂ ਮੈਂਬਰ ਫੰਕਸ਼ਨ, ਦੋਨਾਂ 'ਚੋਂ ਜਿਹੜਾ ਵੀ ਪੁੱਛਿਆ ਹੋਇਆ ਜਾਂ ਦੋਨੇ ਪੁੱਛੇ ਹੋਣਗੇ ਉਹ ਬਣਾਵਾਂਗੇ, ਠੀਕ ਹੈ। ਤਾਂ ਇਸੇ ਇੱਕੋ ਪ੍ਰੋਗਰਾਮ ਦੀ ਐਗਜ਼ਾਮਪਲ ਨੂੰ ਥੋੜ੍ਹਾ ਥੋੜ੍ਹਾ ਚੇਂਜ ਕਰਕੇ ਆਪਾਂ ਚਾਰ ਪੰਜ ਪ੍ਰੋਗਰਾਮਾਂ ਦੇ ਵਿੱਚ ਲਿਖ ਸਕਦੇ ਹਾਂ। ਇਹਦੇ ਵਿੱਚ ਤੁਹਾਡਾ ਬੇਸਿਕ ਜਿਹੜਾ ਹੈਗਾ class ਅਤੇ object ਦਾ ਉਹ ਪ੍ਰੋਗਰਾਮ ਬਣ ਜਾਏਗਾ। ਦੂਜਾ ਤੁਹਾਡਾ ਜਿਹੜਾ ਹੈਗਾ constructor ਅਤੇ destructor ਦਾ ਬਣ ਜਾਏਗਾ। ਜਾਂ ਜੇ ਆਪਣੇ ਕੋਲ ਕੁਐਸਚਨ ਆਉਂਦਾ constructor overloading ਦਾ, ਉਹਦੇ ਵਿੱਚ ਵੀ ਆਪਾਂ ਇਹ ਤਿੰਨੋਂ constructor ਬਣਾ ਕੇ ਇਹਦੀ ਜਿਹੜੀ ਐਗਜ਼ਾਮਪਲ ਹੈ ਉਹ ਦੇ ਸਕਦੇ ਹਾਂ। constructor overloading ਦਾ ਇੱਕ ਕੁਐਸਚਨ ਆਉਂਦਾ, ਉਹਦੇ ਵਿੱਚ ਵੀ ਆਪਾਂ ਇਸ ਨੂੰ ਲਿਖ ਸਕਦੇ ਹਾਂ। ਚੌਥਾ ਆਪਣੇ ਕੋਲ ਆਉਂਦਾ operator overloading ਦਾ ਕੁਐਸਚਨ, ਉਹਦੇ ਵਿੱਚ ਆਪਾਂ ਆਹ ਵਾਲੇ ਦੋ using friend function ਅਤੇ ਯੂਜ਼ਿੰਗ ਨਾਰਮਲ ਮੈਂਬਰ ਫੰਕਸ਼ਨ ਉਹ ਆਪਾਂ ਲਿਖ ਸਕਦੇ ਹਾਂ। ਤਾਂ ਇਹ ਪੰਜਾਂ ਕੁਐਸਚਨਾਂ ਦੇ ਵਿੱਚ ਤੁਹਾਡੀ ਇਹ ਇੱਕੋ ਐਗਜ਼ਾਮਪਲ ਕੰਮ ਆ ਸਕਦੀ ਹੈ। ਇਹ ਤੋਂ ਬਾਅਦ 'ਚ ਆਪਾਂ ਦੇਖਦੇ ਹਾਂ ਇੱਕ ਹੋਰ ਐਗਜ਼ਾਮਪਲ inheritance ਦੇ ਵਿੱਚ ਜਿਹੜੀ ਆਪਾਂ ਵਰਤਦੇ ਹਾਂ। ਉੱਪਰ ਇੱਥੇ ਆਪਣੇ ਕੋਲ ਕੋਡ ਹੈਗਾ rectangle class ਦਾ। rectangle class ਨੂੰ ਅੱਗੇ ਇਨਹੈਰਿਟ ਕਰਕੇ ਕਿਊਬਾਇਡ class ਹੈ ਜਿਹੜੀ ਉਹ ਬਣਾਈ ਹੈ। ਆ ਗਿਆ ਆਪਣੇ ਕੋਲੇ ਡਾਟਾ rectangle class ਦਾ।
ਇਨਪੁਟ ਫੰਕਸ਼ਨ ਦੇ ਵਿੱਚ ਆਪਾਂ ਦੋਨਾਂ ਵੇਰੀਏਬਲਸ ਨੂੰ ਇਨਪੁਟ ਕਰਵਾਇਆ ਤੇ ਇੱਕ ਆ ਗਿਆ ਇਨਪੁਟ ਫੰਕਸ਼ਨ ਪੈਰਾਮੀਟਰ ਵਾਲਾ ਲਿਆ। ਇਹਨੂੰ ਆਪਾਂ ਫਿਲਹਾਲ ਇਹਦੇ ਮੂਹਰੇ ਵਰਚੁਅਲ ਹੈਗਾ ਜਿਹੜਾ ਉਹ ਨਹੀਂ ਲਗਾਵਾਂਗੇ। ਵਰਚੁਅਲ ਆਪਾਂ ਉੱਥੇ ਹੀ ਲਗਾਵਾਂਗੇ ਜਦੋਂ ਆਪਾਂ ਇਹਨੂੰ ਇਨਹੈਰਿਟ ਕਰਾਂਗੇ, ਠੀਕ ਹੈ। ਤੇ ਜੇ ਤਾਂ ਆਪਣੇ ਕੋਲੇ ਇਹਦੇ ਵਿੱਚ ਵੀ simple class ਦਾ ਹੈਗਾ ਕਿ ਕਲਾਸ ਨੂੰ ਕਿਵੇਂ ਬਣਾਉਣਾ ਹੈ, ਉਸਦੇ ਆਬਜੈਕਟ ਨੂੰ ਕਿਵੇਂ ਬਣਾ ਕੇ ਵਰਤਣਾ ਹੈ, ਫਿਰ ਆਪਾਂ ਸਿੰਪਲੀ ਕਲਾਸ ਬਣਾ ਸਕਦੇ ਹਾਂ। ਇਹ ਆਪਣਾ ਇੰਨਾ ਪੋਰਸ਼ਨ ਹੋ ਜਾਊਗਾ ਇਨਪੁਟ ਦਾ ਤੇ ਆਊਟਪੁੱਟ ਦਾ, ਤੇ ਇੱਕ ਫੰਕਸ਼ਨ ਆਪਾਂ ਲੈ ਸਕਦੇ ਹਾਂ ਏਰੀਆ ਫੰਕਸ਼ਨ, ਜਿਹੜਾ ਕਿ ਕਲਾਸ ਦਾ ਏਰੀਆ, ਸੌਰੀ, ਰੈਕਟੈਂਗਲ ਦਾ ਏਰੀਆ ਕੈਲਕੂਲੇਟ ਕਰਦਾ। ਹੋਰ ਕੁਝ ਵੀ ਲੈਣ ਦੀ ਜ਼ਰੂਰਤ ਨਹੀਂ ਹੈਗੀ। ਨਾ ਹੀ ਆਪਾਂ ਨੂੰ ਫਿਰ ਜੇ inheritance ਨਹੀਂ ਕਰਨੀ, inheritance ਨਹੀਂ ਪੁੱਛੀ, simple class object 'ਚ ਵੀ ਆਪਾਂ ਇਸ ਐਗਜ਼ਾਮਪਲ ਨੂੰ ਦੇ ਸਕਦੇ ਹਾਂ। ਤਾਂ ਆਪਾਂ ਉਹਦੇ 'ਚ ਕਰਨਾ ਕੀ ਹੈ? ਜੇ simple class ਪੁੱਛੀ ਹੈ ਕਿ class and object, ਆਪਾਂ ਕਲਾਸ ਦਾ ਆਬਜੈਕਟ ਕ੍ਰੀਏਟ ਕੀਤਾ, ਡਾਟਾ ਇਨਪੁਟ ਕੀਤਾ ਤੇ ਪ੍ਰਿੰਟ ਕੀਤਾ। ਇੱਥੇ ਆਪਾਂ ਇਨਪੁਟ ਫੰਕਸ਼ਨ ਨਾਰਮਲ ਕਾਲ ਕੀਤਾ, ਇੱਥੇ ਪੈਰਾਮੀਟਰਾਈਜ਼ ਵਾਲਾ ਕਾਲ ਕੀਤਾ। ਫਿਰ ਨੀਚੇ ਵਾਲਾ ਪੋਰਸ਼ਨ ਆਪਾਂ ਨੂੰ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ ਹੈਗੀ। ਵੈਸੇ simple class and object 'ਚ ਆਪਾਂ complex ਨੰਬਰ ਵਾਲਾ ਪ੍ਰੋਗਰਾਮ ਵੀ ਲਿਖ ਸਕਦੇ ਹਾਂ ਤੇ ਰੈਕਟੈਂਗਲ ਵਾਲਾ ਵੀ ਲਿਖ ਸਕਦੇ ਹਾਂ। ਵੈਸੇ ਇਹ ਰੈਕਟੈਂਗਲ ਵਾਲਾ ਪ੍ਰੋਗਰਾਮ inheritance ਦੇ ਵਿੱਚ ਜ਼ਿਆਦਾ ਸੁਟੇਬਲ ਹੈ। ਹੁਣ ਅੱਗੇ ਦੇਖਦੇ ਹਾਂ, ਜੇ ਆਪਣੇ ਕੋਲੇ ਕੁਐਸਚਨ ਇਹ ਆਉਂਦਾ ਕਿ inheritance ਦੇ ਵਿੱਚ ਕਿਵੇਂ ਫੰਕਸ਼ਨ ਕੰਮ ਕਰਦੇ ਨੇ ਜਾਂ ਕਿਵੇਂ ਉਹਨਾਂ ਨੂੰ ਚਲਾਇਆ ਜਾਂਦਾ, ਤਾਂ ਪਹਿਲੀ ਗੱਲ ਤਾਂ ਇਹ ਹੈ ਕਿ inheritance ਦੇ ਵਿੱਚ ਵੀ ਆਪਣੇ ਕੋਲੇ ਜੇ ਤਾਂ ਬੇਸ ਕਲਾਸ ਤੇ ਡਿਰਾਈਵਡ ਕਲਾਸ 'ਚ ਸੇਮ ਨਾਮ ਦੇ ਫੰਕਸ਼ਨ ਲੈਣੇ ਨੇ, ਤਾਂ ਆਪਾਂ ਨੂੰ ਬੇਸ ਕਲਾਸ 'ਚ ਉਹਨਾਂ ਨੂੰ ਵਰਚੁਅਲ ਲੈਣਾ ਪਏਗਾ, ਨਹੀਂ ਤਾਂ ਉਹ ਡਿਰਾਈਵ ਕਲਾਸ 'ਚ ਵਿੱਚ ਨਹੀਂ ਕੰਮ ਕਰਨਗੇ। ਤਾਂ ਇੱਥੇ ਆਪਣੇ ਕੋਲੇ ਜਿਹੜੀ ਕਿਊਬਾਇਡ ਕਲਾਸ ਹੈ, ਇੱਕ ਤਾਂ ਇਹ ਦੇਖਣਾ ਕਿ ਉਹਦੇ ਵਿੱਚ ਹਾਈਟ ਲਿਆ ਆਪਾਂ ਨੇ ਤੇ ਇਹਦੇ ਵਿੱਚ ਲੈਂਥ ਤੇ ਵਿਡਥ ਰੈਕਟੈਂਗਲ ਕਲਾਸ ਤੋਂ ਹੀ ਆ ਜਾਣਗੇ। ਸੇਮ ਇਨਪੁਟ ਫੰਕਸ਼ਨ ਆਪਾਂ ਨੇ ਡਿਰਾਈਵ ਕਲਾਸ ਦੇ ਵਿੱਚ ਲਿਆ ਤੇ ਇਹਦੇ ਚੋਂ ਬੇਸ ਕਲਾਸ ਦਾ ਇਨਪੁਟ ਫੰਕਸ਼ਨ ਕਾਲ ਕੀਤਾ। ਇੱਥੇ ਡਿਫਾਲਟ ਕਾਲ ਹੋ ਰਿਹਾ ਬਿਨਾਂ ਪੈਰਾਮੀਟਰਾਈਜ਼ਡ ਵਾਲਾ। ਸੇਮ ਅੱਗੇ ਜਿਹੜਾ ਪੈਰਾਮੀਟਰਾਈਜ਼ਡ ਵਾਲਾ ਇਨਪੁਟ ਫੰਕਸ਼ਨ ਹੈ, ਉਹਦੇ ਵਿੱਚੋਂ ਆਪਾਂ ਰੈਕਟੈਂਗਲ ਦਾ ਪੈਰਾਮੀਟਰ ਪਾਸ ਕਰਕੇ ਲੈਂਥ ਤੇ ਵਿਡਥ ਇੱਧਰ ਪਾਸ ਕਰਤੇ ਤੇ ਹਾਈਟ ਨੂੰ ਹਾਈਟ ਦੇ ਨਾਲ ਕਿਊਬਾਇਡ ਕਲਾਸ 'ਚ ਉਹ ਕਰ ਲਿਆ, ਐਕਸੈਸ ਕਰ ਲਿਆ। ਹੁਣ ਇੱਦਾਂ ਹੀ ਦੋਨੋਂ ਹੀ ਕਲਾਸਿਸ ਦੇ constructor ਨੇ। ਰੈਕਟੈਂਗਲ ਕਲਾਸ ਦਾ ਡਿਫਾਲਟ constructor ਜਿਹੜਾ ਲੈਂਥ ਐਂਡ ਵਿਡਥ ਨੂੰ 10 ਤੇ 4 ਸੈੱਟ ਕਰਦਾ, ਪੈਰਾਮੀਟਰਾਈਜ਼ਡ constructor ਲੈਂਥ ਐਂਡ ਵਿਡਥ ਨੂੰ ਜੋ ਪੈਰਾਮੀਟਰ ਪਾਸ ਕੀਤੇ ਨੇ ਉਹਦੇ ਨਾਲ ਸੈੱਟ ਕਰਦਾ। ਇਸੇ ਤਰੀਕੇ ਨਾਲ ਕਿਊਬਾਇਡ ਕਲਾਸ ਦਾ ਡਿਫਾਲਟ constructor ਹਾਈਟ ਨੂੰ 5 ਸੈੱਟ ਕਰਦਾ। ਇੱਥੋਂ ਇਹ ਡਿਫਾਲਟ constructor ਆਪਣੇ ਆਪ ਕਾਲ ਹੋਊਗਾ। ਬੇਸ ਕਲਾਸ ਦਾ ਜਿਹੜਾ ਡਿਫਾਲਟ constructor ਆਪਾਂ ਨੇ ਉੱਪਰ ਬਣਾਇਆ, ਇਹ ਆਟੋਮੈਟਿਕਲੀ ਕਾਲ ਹੋਏਗਾ।
ਤੇ ਸੇਮ ਕਿਊਬਾਇਡ ਕਲਾਸ ਦਾ ਪੈਰਾਮੀਟਰਾਈਜ਼ਡ constructor rectangle ਕਲਾਸ ਦੇ constructor ਨੂੰ ਕਾਲ ਕਰੇਗਾ ਆਪਣੇ ਆਪ, ਪਰ ਉੱਥੇ ਵਿੱਚ ਆਪਾਂ ਨੂੰ ਪੈਰਾਮੀਟਰ ਦੱਸਣੇ ਪੈਂਦੇ ਨੇ, ਕਿਉਂਕਿ ਜੇ ਇਹ ਆਹ ਦੋ ਪੈਰਾਮੀਟਰ ਆਪਾਂ ਇੱਧਰ ਪਾਸ ਕਰਤੇ ਤੇ ਤੀਸਰਾ ਜਿਹੜਾ ਹਾਈਟ ਹੈ ਉਹ ਆਪਾਂ ਇੱਥੇ ਹੀ ਯੂਜ਼ ਕਰ ਲਿਆ। ਹੁਣ ਜੇ ਤਾਂ ਆਪਣੇ ਕੋਲੇ ਕੁਐਸਚਨ ਆਉਂਦਾ ਹੈ ਕਿ ਸੇਮ ਆਪਾਂ ਨੇ ਅੱਗੇ, ਸੌਰੀ, ਪ੍ਰਿੰਟ ਫੰਕਸ਼ਨ ਨੂੰ ਓਵਰਰਾਈਡ ਕੀਤਾ। ਓਵਰਰਾਈਡ ਤੇ ਓਵਰਲੋਡਿੰਗ 'ਚ ਇਹ ਫਰਕ ਹੁੰਦਾ ਕਿ ਓਵਰਲੋਡਿੰਗ 'ਚ ਪੈਰਾਮੀਟਰ ਲਿਸਟ ਡਿਫਰੈਂਟ ਹੋ ਸਕਦੀ ਹੈ, ਪਰ ਓਵਰਰਾਈਡਿੰਗ ਦੇ ਵਿੱਚ ਪੈਰਾਮੀਟਰ ਲਿਸਟ ਵੀ ਸੇਮ ਹੋਏਗੀ, ਪਰ ਉਹਨਾਂ ਦਾ ਇੱਕ ਫੰਕਸ਼ਨ ਬੇਸ ਕਲਾਸ 'ਚ ਹੋਏਗਾ ਦੇ ਉੱਪਰੋਂ ਆਏਗਾ ਤੇ ਦੂਸਰਾ ਡਿਰਾਈਵਡ ਕਲਾਸ ਦੇ ਵਿੱਚ ਹੋ ਸਕਦਾ ਸੇਮ ਨਾਮ ਦਾ। ਤਾਂ ਜੇ ਆਪਾਂ ਸੇਮ ਨਾਮ ਦੇ ਫੰਕਸ਼ਨ ਓਵਰਰਾਈਡ ਕਰਨੇ ਨੇ, ਤਾਂ ਆਪਾਂ ਨੂੰ ਉਹਨਾਂ ਫੰਕਸ਼ਨਸ ਨੂੰ ਬੇਸ ਕਲਾਸ ਦੇ ਵਿੱਚ ਵਰਚੁਅਲ ਬਣਾਉਣਾ ਪੈਂਦਾ। ਇਸੇ ਲਈ ਆਪਾਂ ਨੇ ਇੱਥੇ ਵਰਚੁਅਲ ਬਣਾਏ ਨੇ। ਹੁਣ ਜੇ ਤਾਂ ਤੁਸੀਂ simple constructor and destructor the program ਬਣਾਉਣਾ, ਫਿਰ ਤਾਂ ਇਹਨੂੰ ਵਰਚੁਅਲ ਬਣਾਉਣ ਦੀ ਜ਼ਰੂਰਤ ਨਹੀਂ ਹੈਗੀ। ਜੇ ਬੇਸ ਕਲਾਸ ਦੇ ਵਿੱਚ ਤੋਂ ਡਿਰਾਈਵ ਕਲਾਸ ਬਣਾਉਣੀ ਹੈ ਤੇ ਡਿਰਾਈਵਡ ਕਲਾਸ 'ਚ ਸੇਮ ਨਾਮ ਦੇ ਫੰਕਸ਼ਨ ਲੈਣੇ ਨੇ, ਫਿਰ ਇਹਨਾਂ ਨੂੰ ਵਰਚੁਅਲ ਬਣਾਉਣਾ ਪਊਗਾ। ਤਾਂ ਇਹ ਧਿਆਨ ਦੇਣਾ ਕਿ ਵਰਚੁਅਲ ਕੀਵਰਡ ਤੁਸੀਂ ਕਿੱਥੇ ਲਿਖਣਾ ਤੇ ਕਿੱਥੇ ਨਹੀਂ ਲਿਖਣਾ। ਤਾਂ ਸੇਮ ਇੱਥੇ ਕਿਊਬਾਇਡ ਕਲਾਸ ਦੇ ਵਿੱਚ ਵੀ ਸੇਮ ਏਰੀਆ ਫੰਕਸ਼ਨ ਹੈ, ਜਿਹੜਾ ਏਰੀਆ ਕੈਲਕੂਲੇਟ ਕਰਦਾ, ਪ੍ਰਿੰਟ ਫੰਕਸ਼ਨ ਹੈ, ਤੇ ਇਹਦੇ ਵਿੱਚ ਵੀ ਆਪਣਾ ਇਨਪੁਟ ਫੰਕਸ਼ਨ ਹੈ। ਠੀਕ ਹੈ, ਇਹ ਮੈਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕਿਆ। ਹੁਣ ਪ੍ਰੋਗਰਾਮ ਦੇ ਵਿੱਚ ਜੇ ਤਾਂ ਕੁਐਸਚਨ ਆਉਂਦਾ ਕਿ ਇੱਕ ਕਲਾਸ ਨੂੰ ਦੂਜੀ ਕਲਾਸ 'ਚ ਇਨਹੈਰਿਟ ਕਿਵੇਂ ਕਰਨਾ, ਤਾਂ ਉਹ ਆਪਾਂ ਜਿਹੜਾ ਦੇਖਦੇ ਹਾਂ, ਇਸ ਤਰੀਕੇ ਨਾਲ ਇਨਹੈਰਿਟ ਕੀਤਾ ਹੋਇਆ, ਉਹਦੇ ਪਬਲਿਕ ਮੈਂਬਰ ਹੀ ਐਕਸੈਸਿਬਲ ਨੇ, ਇਸ ਲਈ ਇਹਨੂੰ ਪ੍ਰੋਟੈਕਟਰ ਰੱਖਿਆ। ਪ੍ਰੋਟੈਕਟਡ ਮੈਂਬਰ ਜਿਹੜੇ ਲੈਂਥ ਤੇ ਵਿਡਥ ਨੇ, ਉਹ ਆਪਣੇ ਕੋਲੇ ਡਿਰਾਈਵਡ ਕਲਾਸ ਦੇ ਵਿੱਚ ਸਿੱਧੇ ਵਰਤੇ ਜਾ ਸਕਦੇ ਨੇ, ਇਸ ਲਈ ਇਹਨਾਂ ਨੂੰ ਲਿਆ ਇੱਥੇ, ਕਿਉਂਕਿ ਵੋਲੀਅਮ ਕੈਲਕੂਲੇਟ ਕਰਨ ਦੇ ਵਿੱਚ ਇਹ ਸਿੱਧੇ ਲੈਂਥ ਤੇ ਵਿਡਥ ਨੂੰ ਵੀ ਐਕਸੈਸ ਕਰ ਸਕਦਾ ਹੈ। ਤਾਂ ਆਪਾਂ ਸਿੰਪਲੀ ਇਹ ਪ੍ਰੋਗਰਾਮ ਬਣਾ ਸਕਦੇ ਹਾਂ, ਏਰੀਆ ਫੰਕਸ਼ਨ ਬਣਾ ਸਕਦੇ ਹਾਂ। ਠੀਕ ਹੈ, ਜੇ ਆਪਣੇ ਕੋਲ ਇਹ ਪੁੱਛਿਆ ਕਿ constructor ਤੇ destructor ਦੱਸੋ inheritance ਦੇ ਵਿੱਚ ਕਿਵੇਂ ਕੰਮ ਕਰਦੇ ਨੇ, ਤਾਂ ਉਹਦੇ ਵਿੱਚ ਹੀ ਤੁਸੀਂ ਇਹਨਾਂ ਦੇ constructor ਤੇ destructor ਐਡ ਕਰ ਸਕਦੇ ਹੋ। ਅਦਰਵਾਈਜ਼ ਐਡ ਕਰਨ ਦੀ ਜ਼ਰੂਰਤ ਨਹੀਂ, ਅਦਰਵਾਈਜ਼ ਆਪਾਂ ਇਨਪੁਟ ਫੰਕਸ਼ਨ ਦੇ ਵਿੱਚ ਹੀ ਇਹਨੂੰ ਕੰਮ ਚਲਾ ਸਕਦੇ ਹਾਂ। ਜੇ constructor ਤੇ destructor ਪੁੱਛੇ ਨੇ inheritance ਦੇ ਵਿੱਚ, ਜੇ ਤਾਂ ਇਕੱਲਾ ਕੁਐਸਚਨ inheritance ਦਾ, ਫਿਰ ਤਾਂ ਤੁਸੀਂ constructor ਤੇ destructor ਲਿਖ ਕੇ ਹੀ ਆਉਂਗੇ ਵਿੱਚ, ਕਿਉਂਕਿ ਉਹ ਵੀ inheritance ਦਾ ਪਾਰਟ ਹੈ। ਜੇ ਸਪੈਸੀਫਿਕਲੀ ਇਕੱਲਾ inheritance ਦੇ ਵਿੱਚ constructor destructor ਪੁੱਛੇ ਨੇ, ਬੇਸ ਕਲਾਸ ਤੇ ਡਿਰਾਈਵਡ ਕਲਾਸ ਦੇ ਕੰਮ ਕਿਵੇਂ ਕਰਦੇ ਨੇ, ਫਿਰ ਆਪਾਂ ਨੂੰ ਇਹ ਦੋਨੋਂ ਬਣਾ ਕੇ ਆਉਣੇ ਜ਼ਰੂਰੀ ਨੇ। ਠੀਕ ਹੈ, ਤਾਂ ਇਹ ਜਿਹੜਾ ਫੰਕਸ਼ਨ ਹੈ ਇਹਦੇ ਵਿੱਚ ਵੀ ਇੱਕ friend function ਲਿਆ। ਜੇ ਤੁਹਾਡੇ ਕੋਲ ਪੇਪਰ 'ਚ ਕੁਐਸਚਨ ਆ ਗਿਆ ਕਿ friend function ਕੀ ਹੁੰਦਾ ਹੈ, ਇਹਨੂੰ ਕਿਵੇਂ ਬਣਾਇਆ ਜਾਂਦਾ, ਤਾਂ ਉੱਥੇ ਤੁਸੀਂ inheritance ਦਾ ਨਹੀਂ ਲਿਖੋਗੇ। ਉੱਥੇ ਆਪਾਂ ਸਿਰਫ rectangle class ਬਣਾਈ ਹੈ ਅਤੇ rectangle class ਦਾ ਇੱਕ ਤਾਂ ਹੈਗਾ ਏਰੀਆ ਫੰਕਸ਼ਨ, ਜਿਹੜਾ ਕਿ class ਦਾ ਪਾਰਟ ਹੈ। ਆਹ ਆਪਣੇ ਕੋਲੇ ਏਰੀਆ ਫੰਕਸ਼ਨ class ਦਾ ਪਾਰਟ ਹੈ ਅਤੇ ਇੱਕ ਆਪਾਂ ਨੇ friend function ਬਣਾ ਲਿਆ ਪੈਰਾਮੀਟਰ ਕੱਢਣ ਦਾ। ਪੈਰਾਮੀਟਰ ਅਤੇ ਏਰੀਆ ਦੋ ਕੈਲਕੂਲੇਸ਼ਨਸ ਕੀਤੀਆਂ ਨੇ ਆਪਾਂ। ਪੈਰਾਮੀਟਰ ਕੱਢਣ ਦੇ ਲਈ ਆਪਾਂ friend function ਵਰਤਿਆ ਅਤੇ ਨਾਰਮਲ ਏਰੀਆ ਕੱਢਣ ਦੇ ਲਈ ਆਪਾਂ ਨੇ class ਦਾ ਹੀ ਮੈਂਬਰ ਫੰਕਸ਼ਨ ਵਰਤਿਆ। ਜੇ ਮਤਲਬ friend function ਦੇ ਕੁਐਸਚਨ ਆਉਂਦਾ ਤਾਂ ਤੁਸੀਂ ਇਹ ਐਗਜ਼ਾਮਪਲ ਬਣਾ ਸਕਦੇ ਹੋ। ਵਰਚੁਅਲ ਨਹੀਂ ਲਿਖਾਂਗੇ ਫਿਰ, ਕਿਉਂਕਿ ਵਰਚੁਅਲ ਦਾ ਕੰਮ ਉੱਥੇ ਹੀ ਹੈ ਜੇ ਆਪਾਂ class ਨੂੰ ਇਨਹੈਰਿਟ ਕਰਨਾ ਅਤੇ ਇਨਹੈਰਿਟ ਦੇ ਵਿੱਚ ਸੇਮ ਨਾਮ ਦੇ ਹੀ ਆਪਾਂ ਨੇ ਫੰਕਸ਼ਨ ਲੈਣੇ ਨੇ। ਤਾਂ ਜੇ ਸਿੰਪਲ ਇਕੱਲਾ friend function ਦਾ ਪ੍ਰੋਗਰਾਮ ਹੈ ਤਾਂ ਉੱਥੇ ਆਪਾਂ ਇਹਨੂੰ ਨਹੀਂ ਲਿਖਾਂਗੇ। ਤਾਂ ਜਿਵੇਂ ਇੱਥੇ ਆਪਣੇ ਕੋਲੇ rectangle class ਲਈ, ਫਿਰ ਆਪਾਂ friend function 'ਚ ਇਹ ਵੀ ਨਹੀਂ ਲਿਖਾਂਗੇ, ਆ ਕੋਈ ਕੋਡ ਨਹੀਂ ਲਿਖਾਂਗੇ। ਸਿਰਫ ਪੈਰਾਮੀਟਰ ਕਿੱਥੇ ਕੈਲਕੂਲੇਟ ਕੀਤਾ, ਆਹ ਵਾਲਾ ਕੋਡ ਆਪਾਂ ਲਿਖਾਂਗੇ, ਠੀਕ ਹੈ, ਕਿਉਂਕਿ ਪੈਰਾਮੀਟਰ friend function ਹੈ, ਇਸ ਲਈ ਉਹਨੂੰ ਕਾਲ ਕਰਕੇ ਵੀ ਦਿਖਾਉਣਾ ਪਊਗਾ ਕਿ ਉਹ ਕਿਵੇਂ ਕੰਮ ਕਰੇਗਾ, ਠੀਕ ਹੈ। ਸੋ ਇਹ ਪ੍ਰੋਗਰਾਮ ਤੁਹਾਡਾ inheritance ਨੂੰ ਕਵਰ ਕਰਦਾ ਹੈ। Inheritance ਦੇ ਵਿੱਚ constructor ਅਤੇ destructor ਕਿਵੇਂ ਕੰਮ ਕਰਦੇ ਨੇ। ਠੀਕ ਹੈ। ਦੂਜਾ ਤੁਹਾਡਾ ਇਹ ਕਵਰ ਕਰਦਾ friend function ਨੂੰ। ਤੀਜਾ, ਜੇ simple class and object the question ਆਉਂਦਾ, ਉੱਥੇ ਤੁਸੀਂ ਇਹਨੂੰ ਬਿਨਾਂ ਵਰਚੁਅਲ ਕੀਵਰਡ ਤੋਂ ਵੀ ਲਾ ਕੇ simple class ਬਣਾ ਕੇ ਚਲਾ ਸਕਦੇ ਹੋ। Class and object ਨੂੰ ਵੀ ਇਹ ਕਵਰ ਕਰਦਾ ਹੈ। ਅਤੇ ਇੱਕ ਹੋਰ ਚੀਜ਼ ਹੈ, ਪੋਲੀਮੋਰਫਿਜ਼ਮ ਨੂੰ ਵੀ ਇਹ ਕਵਰ ਕਰਦਾ। ਪੋਲੀਮੋਰਫਿਜ਼ਮ ਦੇ ਵਿੱਚ ਆਪਾਂ ਪੜ੍ਹਿਆ ਸੀ ਕਿ ਰਨ ਟਾਈਮ ਪੋਲੀ ਜਾਂ ਆਪਣੇ ਕੋਲ ਕੁਐਸਚਨ ਆਉਂਦਾ ਕਿ ਪੁਆਇੰਟਰ ਦੇ ਥਰੂ object ਕਿਵੇਂ ਵਰਤਣੇ ਨੇ। ਤਾਂ ਇੱਥੇ ਆਪਾਂ ਨੇ ਕੀ ਕੀਤਾ, ਬੇਸ class ਦਾ ਇੱਕ ਪੁਆਇੰਟਰ ਬਣਾਇਆ ਜਿਹਦੇ ਵਿੱਚ ਆਪਾਂ ਨੇ ਬੇਸ class ਦਾ ਹੀ object ਦਾ ਐਡਰੈਸ ਪਾ ਲਿਆ। rectangle ਆਪਣੀ ਬੇਸ class ਹੈ, ਤਾਂ rectangle ਦਾ ਹੀ object ਦਾ ਐਡਰੈਸ ਇੱਥੇ ਆਪਾਂ ਨੇ ਕੱਢਿਆ, ਉਹ ਆਪਾਂ ਪਾ ਲਿਆ। ਅਤੇ ਪੁਆਇੰਟਰ ਦੇ ਥਰੂ ਜਦੋਂ ਆਪਾਂ ਫੰਕਸ਼ਨ ਨੂੰ ਕਾਲ ਕਰਨਾ ਤਾਂ ਆਪਾਂ ਉੱਥੇ ਐਰੋ operator ਵਰਤਦੇ ਹਾਂ। ਤਾਂ ਇਹ ਤੁਹਾਡਾ ਜੇ ਕੁਐਸਚਨ ਆਉਂਦਾ ਕਿ how to use ਜਾਂ access the object using pointers, ਤਾਂ ਉੱਥੇ ਵੀ ਤੁਸੀਂ ਇਹ ਐਗਜ਼ਾਮਪਲ ਲਿਖ ਸਕਦੇ ਹੋ। ਉੱਥੇ ਤੁਹਾਨੂੰ ਆਹ inheritance ਦੀ ਜ਼ਰੂਰਤ ਨਹੀਂ, ਸਿੰਪਲ ਤੁਸੀਂ object ਬਣਾ ਕੇ ਉਹਨੂੰ ਪੁਆਇੰਟਰ ਦੇ ਵਿੱਚ ਐਡਰੈਸ ਪਾ ਕੇ ਇਹ ਵਰਤ ਸਕਦੇ ਹੋ, ਠੀਕ ਹੈ। ਉੱਪਰ ਵਾਲਾ ਕੋਡ ਆਏਗਾ ਅਤੇ ਇਹ ਵਾਲਾ ਆਏਗਾ, ਨੀਚੇ ਵਾਲਾ ਵੀ ਨਹੀਂ ਆਏਗਾ। ਪਲੱਸ ਇੱਕ ਪੋਲੀਮੋਰਫਿਜ਼ਮ ਦੇ ਵਿੱਚ ਰਨ ਟਾਈਮ ਬਾਈਂਡਿੰਗ ਹੁੰਦੀ ਹੈ ਕਿ ਰਨ ਟਾਈਮ 'ਤੇ ਡਿਸਾਈਡ ਕੀਤਾ ਜਾਂਦਾ ਹੈ ਕਿ ਐਡਰੈਸ ਕੀ ਹੋਣਗੇ। ਉੱਥੇ ਆਪਾਂ ਨੂੰ inheritance ਵਾਲਾ ਕੋਡ ਵੀ ਵਿੱਚ ਐਡ ਕਰਨਾ ਪਊ, ਉੱਥੇ ਇਹ ਸਾਰਾ ਕੋਡ ਲੱਗੇਗਾ। ਉਹਦੇ ਵਿੱਚ ਕੀ ਹੁੰਦਾ ਕਿ ਬੇਸ ਕਲਾਸ ਦੇ ਆਬਜੈਕਟ ਪੁਆਇੰਟਰ ਦੇ ਵਿੱਚ ਆਪਾਂ ਬੇਸ ਕਲਾਸ ਦਾ ਐਡਰੈਸ ਤਾਂ ਪਾਈ ਸਕਦੇ ਹਾਂ, ਪਲੱਸ ਆਪਾਂ ਡਿਰਾਈਵ ਕਲਾਸ ਦਾ ਆਬਜੈਕਟ ਵੀ ਪਾ ਸਕਦੇ ਹਾਂ। ਪਰ ਡਿਰਾਈਵ ਕਲਾਸ ਦੇ ਵਿੱਚੋਂ ਜਿਹੜਾ ਹੈਗਾ ਫੰਕਸ਼ਨ ਕਾਲ ਹੋ ਰਹੀ ਹੈ, ਕਿਉਂਕਿ ਇੱਥੇ ਆਪਾਂ ਜਿਹੜਾ ਫੰਕਸ਼ਨ ਕਾਲ ਕਰ ਰਹੇ ਹਾਂ ਪ੍ਰਿੰਟ ਫੰਕਸ਼ਨ, ਪ੍ਰਿੰਟ ਫੰਕਸ਼ਨ ਹੁਣ ਡਿਰਾਈਵ ਕਲਾਸ ਦੇ ਵਿੱਚ ਵੀ ਹੈ ਅਤੇ ਬੇਸ ਕਲਾਸ ਦੇ ਵਿੱਚ ਵੀ ਹੈ, ਪਰ ਇਹ ਡਿਸੀਜਨ ਰਨ ਟਾਈਮ 'ਤੇ ਲਿਆ ਜਾਂਦਾ ਹੈ। ਹੁਣ ਇੱਥੇ ਆਪਣੇ ਕੋਲੇ ਪੁਆਇੰਟਰ ਤਾਂ ਹੈਗਾ ਬੇਸ ਕਲਾਸ ਦਾ, ਐਡਰੈਸ ਪਾਇਆ ਆਪਾਂ ਡਿਰਾਈਵ ਕਲਾਸ ਦਾ, ਤਾਂ ਡਿਰਾਈਵ ਕਲਾਸ ਦਾ ਫੰਕਸ਼ਨ ਕਾਲ ਹੋਏਗਾ ਜਾਂ ਬੇਸ ਕਲਾਸ ਦਾ ਕਾਲ ਹੋਏਗਾ, ਇਹ ਡਿਸੀਜਨ ਰਨ ਟਾਈਮ 'ਤੇ ਲਿਆ ਜਾਏਗਾ। ਇਸ ਪੁਆਇੰਟ 'ਤੇ ਆਪਣੇ ਕੋਲੇ ਜਿਹੜੇ ਵੀ ਆਬਜੈਕਟ ਦਾ ਐਡਰੈਸ ਹੈ ਉਹਦਾ ਫੰਕਸ਼ਨ ਕਾਲ ਹੋਏਗਾ। ਮਤਲਬ ਬੇਸ ਕਲਾਸ 'ਚ ਹੁਣ ਇੱਥੇ ਕਿਉਂਕਿ ਬੇਸ ਕਲਾਸ 'ਚ ਬੇਸ ਕਲਾਸ ਦਾ ਹੀ ਐਡਰੈਸ ਸੀਗਾ ਆਬਜੈਕਟ ਦਾ, ਤਾਂ ਬੇਸ ਕਲਾਸ ਦਾ ਪ੍ਰਿੰਟ ਫੰਕਸ਼ਨ ਚੱਲੇਗਾ। ਇੱਥੇ ਆਪਣੇ ਕੋਲੇ ਡਿਰਾਈਵਡ ਕਲਾਸ ਦੇ ਆਬਜੈਕਟ ਦਾ ਐਡਰੈਸ ਹੈ, ਤਾਂ ਇਸ 129 ਨੰਬਰ ਲਾਈਨ 'ਚ ਡਿਰਾਈਵ ਕਲਾਸ ਵਾਲਾ ਪ੍ਰਿੰਟ ਫੰਕਸ਼ਨ ਚੱਲੇਗਾ। ਤਾਂ ਇਹ ਟੌਪਿਕ ਆਪਣਾ ਤੁਹਾਡਾ ਜਿਹੜਾ ਹੈਗਾ ਰਨ ਟਾਈਮ ਪੋਲੀਮੋਰਫਿਜ਼ਮ ਜਾਂ ਰਨ ਟਾਈਮ ਬਾਈਂਡਿੰਗ ਨੂੰ ਵੀ ਕਵਰ ਕਰਦਾ ਹੈ। ਠੀਕ ਹੈ। ਦੂਸਰਾ ਇਹ ਹੈ ਕਿ ਸਕੋਪ ਰੈਜ਼ੋਲੂਸ਼ਨ ਆਪਰੇਟਰ 'ਤੇ ਜੇ ਕੁਐਸਚਨ ਆਉਂਦਾ ਕਿ ਐਡਰੈਸ ਸਕੋਪ ਨੂੰ ਜਾਂ ਆਬਜੈਕਟ ਸਕੋਪ ਨੂੰ ਕਿਵੇਂ ਰਿਜ਼ੋਲਵ ਕਰਨਾ, ਤਾਂ ਦੇਖੋ C3 ਹੈ ਜਿਹੜਾ ਆਪਣੇ ਕੋਲੇ ਡਿਰਾਈਵ ਕਲਾਸ ਦਾ ਆਬਜੈਕਟ ਹੈ, ਜਿਹਦੇ ਵਿੱਚ ਲੈਂਥ, ਵਿਡਥ ਅਤੇ ਹਾਈਟ 3, 4 ਅਤੇ 5 ਨੇ, ਕੰਸਟਰਕਟਰ ਥਰੂ ਆਪਾਂ ਇਹਨੂੰ ਬਣਾਇਆ। ਤਾਂ C3 ਦੇ ਵਿੱਚ ਏਰੀਆ ਫੰਕਸ਼ਨ ਆਪਣਾ ਹੈ, ਪਰ ਮੈਂ ਚਾਹੁੰਦਾ ਕਿ C3 ਜਿਹੜੀ ਕਿਊਬਾਇਡ ਕਲਾਸ ਹੈ ਉਹ ਉੱਪਰ ਜਿਹੜੀ ਰੈਕਟੈਂਗਲ ਕਲਾਸ ਹੈ ਉਸ ਵਾਲਾ ਏਰੀਆ ਚਲਾਉਣਾ ਹੈ, ਤਾਂ ਮੈਂ ਉੱਥੇ ਸਕੋਪ ਰੈਜ਼ੋਲੂਸ਼ਨ ਆਪਰੇਟਰ ਲਾ ਕੇ ਕਲਾਸ ਦਾ ਨਾਮ ਲਿਖ ਕੇ ਮੈਂਸ਼ਨ ਕਰ ਸਕਦਾ ਕਿ ਮੈਂ ਬੇਸ ਕਲਾਸ ਵਾਲਾ ਜਿਹੜਾ ਹੈ ਫੰਕਸ਼ਨ ਉਹ ਏਰੀਆ ਫੰਕਸ਼ਨ ਚਲਾਉਣਾ ਹੈ, ਨਾ ਕਿ ਡਿਰਾਈਵਡ ਕਲਾਸ ਦਾ। ਠੀਕ ਹੈ। ਤਾਂ ਇਹ ਕੁਐਸਚਨ ਤੁਹਾਡਾ ਜਿਹੜਾ ਹੈਗਾ simple class ਨੂੰ ਅਤੇ class inheritance ਨੂੰ, constructor and destructor in inheritance ਉਹਨੂੰ ਕਵਰ ਕਰਦਾ, friend function ਨੂੰ ਕਵਰ ਕਰਦਾ। ਫਿਰ ਐਂ ਵੀ ਉਹਦੇ ਵਿੱਚ ਤੁਹਾਨੂੰ ਇਕੱਲਾ friend function ਹੀ ਬਣਾਉਣਾ ਹੋਊਗਾ, inheritance ਵਾਲਾ ਤੁਸੀਂ ਪੋਰਸ਼ਨ ਛੱਡ ਸਕਦੇ ਹੋ ਉਸ ਐਗਜ਼ਾਮਪਲ ਦੇ ਵਿੱਚ। ਅਤੇ ਪੋਲੀਮੋਰਫਿਜ਼ਮ ਨੂੰ ਕਵਰ ਕਰਦਾ ਹੈ, ਰਨ ਟਾਈਮ ਪੋਲੀਮੋਰਫਿਜ਼ਮ। ਠੀਕ ਹੈ। ਇਹ 4-5 ਟੌਪਿਕ ਤੁਹਾਡਾ ਇੱਕੋ ਪ੍ਰੋਗਰਾਮ ਕਵਰ ਕਰ ਸਕਦਾ ਜੇ ਤੁਸੀਂ ਇਸ ਨੂੰ ਧਿਆਨ ਨਾਲ ਤਿਆਰ ਕਰ ਸਕਦੇ ਹੋ। ਬਾਕੀ ਇਸ ਦੀ ਆਊਟਪੁੱਟ ਹੈ, ਮੈਂ ਗਰੁੱਪ ਦੇ ਵਿੱਚ ਪਾਈ ਹੋਈ ਹੈ, ਅਤੇ complex ਨੰਬਰ ਵਾਲੇ ਦੀ ਆਊਟਪੁੱਟ ਹੈਗੀ ਹੈ, ਇਹ ਵੀ ਗਰੁੱਪ 'ਚ ਪਾਈ ਹੋਈ ਹੈ। ਬਾਕੀ ਇੱਕ ਦੋ ਐਗਜ਼ਾਮਪਲਾਂ ਸਟੈਟਿਕ ਦੀਆਂ ਅਤੇ ਕੌਂਸਟ ਦੀਆਂ ਮੈਂ ਸ਼ਾਮ ਤੱਕ ਪਾਉਂਦਾ।